ਇਹ ਸਾਹਮਣੇ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਨਾ ਇੱਥੇ ਸਾਰੀਆਂ ਕਿਸਾਨ ਵੀਰਾਂ ਦੀਆਂ ਫਸਲਾਂ ਸੀਗੀਆਂ, ਝੋਨਾ ਸੀਗਾ, ਇਹ ਸਾਰਾ ਸਾਰਾ ਡੁੱਬ ਚੁੱਕਿਆ ਹੈ। ਜਿਹੜੇ ਦੋ ਇੰਚ ਜਿਹੜਾ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵਧਿਆ ਹੈ ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ।
ਪਾਣੀ ਹਰ ਰੋਜ਼ ਦੋ ਇੰਚ ਤਿੰਨ ਇੰਚ ਤਕਰੀਬਨ ਵਧ ਰਿਹਾ ਬਾਈ, ਝੋਨਾ ਡੁੱਬੀ ਗਿਆ ਤਕਰੀਬਨ।
ਠੀਕ ਹੈ ਜੀ। ਤੇ
ਘੱਗਰ ਦੇ ਪਰਲੀ ਸਾਈਡ ਜੋ ਬੰਦ ਹੈ, ਰੱਤਾ ਖੇੜੇ ਵਗੈਰਾ ਕਈ ਪਿੰਡ ਹੈ।
ਹਾਂਜੀ, ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ ਉਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ। ਲਗਾਤਾਰ ਜਿਵੇਂ ਕਿ ਅਸੀਂ ਤੁਹਾਡੇ ਨਾਲ ਘੱਗਰ ਤੋਂ ਰਿਲੇਟਡ ਇਨਫੋਰਮੇਸ਼ਨ ਸਾਂਝੀ ਕਰਦੇ ਪਏ ਹਾਂ, ਘੱਗਰ ਤੋਂ ਰਿਲੇਟਡ ਜਿਹੜੀ ਜਾਣਕਾਰੀ ਜਟਾਉਂਦੇ ਪਏ ਹਾਂ ਤਾਂ ਕਿ ਇੱਕ ਪੁਖਤਾ ਤੇ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾਵੇ। ਸਵੇਰੇ ਮੈਂ ਮੂਣਕ ਤੋਂ ਇੱਕ ਵੀਡੀਓ ਸਾਂਝੀ ਕਰਕੇ ਆਇਆ ਸੀ, ਫਿਰ ਜਿਹੜੀ ਖਨੌਰੀ ਤੋਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਖਨੌਰੀ ਬਹੁਤ ਸਾਰੀਆਂ ਜਿਵੇਂ ਖਬਰਾਂ ਆ ਰਹੀਆਂ ਸੀ ਕਿ ਪਾਣੀ ਖਨੌਰੀ ਘੱਟ ਚੁੱਕਿਆ। ਮੈਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਕਿ ਉੱਥੇ ਜਿਹੜਾ ਪਾਣੀ ਦੇ ਵਿੱਚ ਕੋਈ ਜ਼ਿਆਦਾ ਮਤਲਬ ਕਿ ਜ਼ਿਆਦਾ ਕੋਈ ਉਤਾਰ ਚੜਾਵ ਨਹੀਂ ਹੋਇਆ ਹੈਗਾ, ਜਿਹੜਾ ਪਾਣੀ ਇੱਕ ਜਗ੍ਹਾ ਤੇ ਟਿਕ ਕੇ ਚੱਲ ਰਿਹਾ। ਤੇ ਫਿਲਹਾਲ ਜੇ ਮੈਂ ਹੁਣ ਗੱਲ ਕਰਾਂ ਤਾਂ ਹੁਣ ਮੈਂ ਚੀਕੇ ਪਹੁੰਚਿਆ ਸੀ ਸਪੈਸ਼ਲੀ ਇਹੀ ਚੀਜ਼ ਜਾਣਨ ਵਾਸਤੇ ਕਿ ਚੀਕੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ, ਪਾਣੀ ਦਾ ਪੱਧਰ ਇੱਥੇ ਕਿਸ ਲੈਵਲ ਤੇ ਚੱਲ ਰਿਹਾ, ਕਿੰਨੀ ਕੁ ਮਾਤਰਾ ਦੇ ਵਿੱਚ ਪਾਣੀ ਚੱਲ ਰਿਹਾ। ਹੁਣ ਇੱਕ ਵਾਰ ਆਪਾਂ ਚੱਲਦੇ ਹਾਂ ਚੀਕੇ, ਮੇਰੇ ਬੈਕ ਸਾਈਡ ਜਿਹੜਾ ਘੱਗਰ ਹੈ ਉੱਥੇ ਜਿਹੜਾ ਮੀਟਰ ਲੱਗਿਆ ਹੋਇਆ, ਪੰਸਾਲ ਲੱਗੀ ਹੋਈ ਹੈ, ਤੇ ਉੱਥੇ ਜਾ ਕੇ ਇੱਕ ਵਾਰ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਕਿ ਉੱਥੇ ਜਿਹੜਾ ਪਾਣੀ ਦਾ ਪੱਧਰ ਤੇ ਸਾਹਮਣੇ ਜੋ ਤਸਵੀਰਾਂ ਨੇ, ਮੈਂ ਤਸਵੀਰਾਂ ਸਾਂਝੀਆਂ ਕਰ ਰਿਹਾ ਜੀ ਤੁਹਾਡੇ ਨਾਲ ਚੀਕੇ ਤੋਂ। ਚੀਕੇ ਦੇ ਵਿੱਚ ਇਸ ਟਾਈਮ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿਸ ਤਰੀਕੇ ਦੇ ਨਾਲ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਤੇ ਜੇਕਰ ਤੁਹਾਨੂੰ ਵੀਡੀਓ ਦੇ ਵਿੱਚ ਸਾਫ਼ ਦਿਖਦਾ ਹੋਵੇ ਤਾਂ ਇੱਥੇ ਨਾ ਪਾਣੀ ਥੋੜ੍ਹਾ ਰੁਕਣਾ ਸ਼ੁਰੂ ਹੋ ਗਿਆ ਤੇ ਪਾਣੀ ਜਿਹੜਾ ਵਿਚਾਲੇ ਵਿਚਾਲੇ ਜ਼ਿਆਦਾ ਤੇਜ਼ੀ ਦੇ ਜ਼ਿਆਦਾ ਗਤੀ ਦੇ ਨਾਲ ਚੱਲ ਰਿਹਾ, ਪਰ ਸਾਈਡਾਂ ਤੋਂ ਥੋੜ੍ਹਾ ਪਾਣੀ ਰੁਕਣਾ ਸ਼ੁਰੂ ਹੋ ਗਿਆ। ਉਹਦਾ ਇਹ ਕਾਰਨ ਹੈ ਕਿ ਅੱਗੇ ਹਾਸੀ ਬਟਾਣਾ ਨਹਿਰ ਹੈ, ਉਹਦੇ ਨਾਲ ਜਿਹੜੀ ਪਾਣੀ ਦੀ ਡਾਫ ਲੱਗਣ ਕਰਕੇ ਜਿਹੜਾ ਪਾਣੀ ਹੈ ਡਾਫ ਲੱਗਣ ਕਰਕੇ ਇੱਥੇ ਦੀ ਸਾਈਡਾਂ ਸਾਈਡਾਂ 'ਤੇ ਰੁਕਣਾ ਸ਼ੁਰੂ ਹੋ ਗਿਆ, ਵਿੱਚੋਂ ਵਿੱਚੋਂ ਹੀ ਜ਼ਿਆਦਾ ਤੇਜ਼ੀ ਦੇ ਨਾਲ ਲੰਘ ਰਿਹਾ। ਤੇ ਫਿਲਹਾਲ ਹੁਣ ਆਪਾਂ ਮੇਨ ਮੁੱਦੇ 'ਤੇ ਆਉਂਦੇ ਹਾਂ। ਗੱਲ ਕਰ ਰਹੇ ਸੀ ਕਿ ਚੀਕੇ ਦੇ ਵਿੱਚ ਇਸ ਟਾਈਮ ਕਿਹੋ ਜਿਹੇ ਹਾਲਾਤ ਨੇ, ਪਾਣੀ ਕਿੰਨੇ ਕੁ ਪੱਧਰ 'ਤੇ ਚੱਲ ਰਿਹਾ। ਤੇ ਮੈਂ ਕੋਸ਼ਿਸ਼ ਕਰਦਾ ਆਪਾਂ ਪਰਲੀ ਸਾਈਡ ਪੰਸਾਲ 'ਤੇ ਚੱਲਦੇ ਹਾਂ, ਉੱਥੇ ਪੰਸਾਲ 'ਤੇ ਜਾ ਕੇ ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਜਿਹੜੀ ਸਹੀ ਤੇ ਪੁਖਤਾ ਜਿਹੜੀ ਜਾਣਕਾਰੀ ਜੁਟਾ ਕੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਕਿ ਚੀਕੇ ਇਸ ਟਾਈਮ ਕਿੰਨੇ ਕੁ ਲੈਵਲ 'ਤੇ ਜਿਹੜਾ ਪਾਣੀ ਚੱਲ ਰਿਹਾ। ਅੱਜ ਅੱਠ ਤਰੀਕ ਤੇ ਸ਼ਾਮ ਦੇ ਸਾਢੇ ਕੁ ਚਾਰ ਵਜੇ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਚੀਕੇ ਤੋਂ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਆਪਾਂ ਹੁਣ ਚੱਲਦੇ ਹਾਂ ਜੋ ਉਸ ਸਾਈਡ ਪੰਸਾਲ ਤੇ ਪਰਲੀ ਪੁਲ ਦੇ ਪਰਲੇ ਬੰਨੇ ਜਿਹੜੀ ਪੰਸਾਲ ਲੱਗੀ ਹੋਈ ਆ, ਉੱਥੇ ਜਾ ਕੇ ਮੈਂ ਕੋਸ਼ਿਸ਼ ਕਰਦਾ ਕਿ ਇੱਕ ਪੁਖਤਾ ਤੇ ਸਹੀ ਇਨਫੋਰਮੇਸ਼ਨ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ। ਜਿਵੇਂ ਕਿ ਇਸ ਸਮੇਂ ਆਪਾਂ ਚੀਕੇ ਮੌਜੂਦ ਸੀ ਤੇ ਚੀਕੇ ਤੋਂ ਮੈਂ ਜਿਹੜੀ ਪੁਖਤਾ ਤੇ ਸਹੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ ਤੇ ਮੇਰੇ ਨਾਲ ਕੁਝ ਇੱਥੋਂ ਦੇ ਸਥਾਨਿਕ ਲੋਕ ਨੇ, ਕਿਸਾਨ ਵੀਰ ਮੌਜੂਦ ਨੇ, ਤੇ ਮੈਂ ਭਾਜੀ ਹੁਣਾਂ ਨਾਲ ਗੱਲ ਕਰਦਾ। ਭਾਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਤੇ ਭਾਜੀ, ਇਸ ਟਾਈਮ ਜੇਕਰ ਮੈਂ ਚੀਕੇ ਦੀ ਗੱਲ ਕਰਾਂ, ਸਿੱਧੀ ਜੀ ਗੱਲ ਤੇ ਆਉਂਦੇ ਆਪਾਂ, ਪਾਣੀ ਦੇ ਪੱਧਰ ਨੂੰ ਲੈ ਕੇ ਕੀ ਹਾਲਾਤ ਹੈ? ਪਹਿਲਾਂ ਪਹਿਲਾਂ ਨਾਲੋਂ ਪਾਣੀ ਵਧਿਆ ਜਾਂ ਘਟਿਆ?
ਪਾਣੀ ਹਰ ਰੋਜ਼ ਦੋ ਇੰਚ ਤਿੰਨ ਇੰਚ ਤਕਰੀਬਨ ਵੱਧ ਰਿਹਾ ਬਾਈ।
ਠੀਕ ਹੈ ਜੀ।
ਇਸ ਟਾਈਮ ਵੀ ਤੁਹਾਨੂੰ ਦੇਖਿਆ ਹੀ ਹੈ ਚੌਵੀ ਪੁਆਇੰਟ ਅੱਠ ਨੌ ਦੇ ਕਰੀਬ ਹੀ ਹੈ।
ਬਿਲਕੁਲ ਬਿਲਕੁਲ, ਹਾਂਜੀ, ਮੈਂ ਇੱਕ ਵਾਰ ਜਾ ਕੇ ਵੀ ਆਇਆ ਤਾਂ ਮੈਂ ਆਪਣੇ ਦਰਸ਼ਕਾਂ ਦਰਸ਼ਕਾਂ ਨਾਲ ਵੀ ਉਹ ਵੀਡੀਓ ਸਾਂਝੀ ਕਰਾਂਗਾ ਕਿ ਇੱਥੇ ਜਿਹੜਾ ਪਾਣੀ ਦਾ ਪੱਧਰ ਇਸ ਟਾਈਮ ਕਿਸ ਲੈਵਲ ਤੇ ਚੱਲ ਰਿਹਾ। ਤੇ ਜੇਕਰ ਗੱਲ ਕਰੀਏ, ਮੈਂ ਲਗਾਤਾਰ ਇੱਕ ਦੋ ਇੰਚ ਇੱਕ ਦੋ ਇੰਚ ਜਿਹੜੇ ਪਾਣੀ ਵੱਧ ਹੀ ਰਿਹਾ ਪਹਿਲਾਂ ਨਾਲੋਂ।
ਰਾਤ ਅਸੀਂ ਬਾਦਸ਼ਾਹਪੁਰ ਪੰਜਾਬ ਬਾਰਡਰ ਏਰੀਆ ਪੈਂਦਾ ਜੀ ਸਾਡਾ, ਹਰਿਆਣੇ ਦਾ ਪਿੰਡ ਹੈ ਵੈਸੇ, ਉੱਥੇ ਰਾਤ ਅਸੀਂ ਸਾਢੇ ਸੱਤ ਵਜੇ ਚੈੱਕ ਕਰਕੇ ਆਏ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਸਾਢੇ ਸੱਤ ਵਜੇ ਤੋਂ ਬਾਅਦ ਮਤਲਬ ਦੋ ਇੰਚ ਦੇ ਕਰੀਬ ਪਾਣੀ ਵੱਧ ਚੁੱਕਿਆ ਜੀ।
ਵੱਧ ਚੁੱਕਿਆ ਜੀ।
ਬਾਕੀ ਇੱਥੇ ਵੀ ਲੈਵਲ ਵਧ ਹੀ ਰਿਹਾ ਜੀ ਤਕਰੀਬਨ।
ਹਾਂਜੀ, ਵੱਧ ਵੀ ਰਿਹਾ। ਤੇ ਇੱਥੇ ਅੱਗੇ ਸ਼ਾਇਦ ਹਾਂਸੀ ਬੁਢਾਣਾ ਨਹਿਰ ਹੈ ਜੀ,
ਹਾਂ, ਹਾਂਸੀ ਬੁਟਾਣਾ ਨਹਿਰ ਵੀ ਅੱਗੇ ਡਾਫ ਲੱਗ ਵੀ ਰਹੀ ਹੈ।
ਉਹਦੇ ਨਾਲ ਡਾਫ ਲੱਗਣੀ ਵੀ ਸ਼ੁਰੂ ਹੋ ਚੁੱਕੀ।
ਬਾਕੀ ਜਿਹੜਾ ਨੀਵੇਂ ਪਿੰਡ ਹੈ, ਤੁਹਾਨੂੰ ਪਤਾ ਹੀ ਹੈ, ਬਹੁਤ ਜਗ੍ਹਾ ਰੱਤਾ ਖੇੜਾ ਵਗੈਰਾ ਇੱਧਰ ਤੁਸੀਂ ਦੇਖ ਹੀ ਰਹੇ ਹੋ ਸਾਹਮਣੇ, ਇੱਧਰ ਵੀ ਪਾਣੀ ਨਿਕਲ ਰਿਹਾ।
ਹਾਂਜੀ ਹਾਂਜੀ ਹਾਂਜੀ,
ਸਾਰੇ ਨੀਵੇਂ ਪਿੰਡਾਂ 'ਚ ਸਾਰੀਆਂ ਝੋਨਾ ਡੁੱਬ ਹੀ ਗਿਆ ਤਕਰੀਬਨ।
ਠੀਕ ਹੈ ਜੀ। ਤੇ
Ghaghar ਦੇ ਪਰਲੀ ਸਾਈਡ ਜੋ ਬੰਦ ਹੈ, ਰੱਤਾ ਖੇੜੇ ਵਗੈਰਾ ਕਈ ਪਿੰਡ ਹੈ, ਸਰੌਲਾ ਹੋ ਗਿਆ, ਪਾਟੀਆਂ ਵਾਲੀ ਸਾਈਡ ਪਰਲੀ ਸਾਈਡ ਬੰਦ, ਕਾਫੀ ਪਿੰਡ ਡੁੱਬੇ ਹੋਏ ਆ।
ਹਾਂਜੀ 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 ਹਾਂਜੀ। ਕੁੱਲ ਮਿਲਾ ਕੇ ਗੱਲ ਕਰੀਏ ਕਿ ਹਜੇ ਖਤਰਾ ਬਰਕਰਾਰ ਹੈ, ਬਣਿਆ ਹੋਇਆ ਹੈ,
ਖਤਰਾ ਹਲੇ ਸਰ ਜ਼ਿਆਦਾ ਹੀ ਹੈ ਤਕਰੀਬਨ ਪਹਿਲਾਂ ਨਾਲੋਂ।
ਵੱਧ ਚੁੱਕੇ। ਠੀਕ ਹੈ ਜੀ।
ਹਲੇ ਚਾਰ ਚਾਰ ਦਿਨ ਹੋ ਗਏ, ਅਸੀਂ ਨਹੀਂ ਸੋਚ ਰਹੇ ਵੀ ਅੱਜ ਅੱਜ ਦੀ ਰਾਤ ਨਿਕਲ ਗਈ, ਮੰਨ ਲਿਓ ਕੰਮ ਸੈੱਟ ਹੋ ਜੂ, ਕਿਉਂਕਿ ਸਾਡੀਆਂ ਰਿਸ਼ਤੇਦਾਰੀਆਂ ਪਰਾਂ ਮੂਣਕ ਸਾਈਡ, ਮਕੋੜ ਸਾਹਿਬ, ਹਾਂਡਾ, ਕੁਦਨੀ ਇੱਧਰ ਪੈਂਦੇ ਆ, ਉਹਨਾਂ ਦੇ ਰੋਜ਼ ਫੋਨ ਆਉਂਦੇ ਆ ਵੀ ਕਿਵੇਂ ਸਥਿਤੀ ਤੁਹਾਡੇ, ਕਿਉਂਕਿ ਜੇ ਸਾਡੇ ਪਾਣੀ ਵਧੂਗਾ ਮੂਣਕ ਏਰੀਏ 'ਚ ਦੋ ਤਿੰਨ ਇੰਚ ਵੱਧ ਜਾਊਗਾ ਪਾਣੀ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਮੈਂ ਵੀ ਉਸੇ ਏਰੀਏ 'ਚੋਂ ਆਇਆ ਸਪੈਸ਼ਲੀ ਇਹ ਚੀਜ਼ ਦੇਖਣ ਵਾਸਤੇ ਤੇ ਮੇਰੇ ਉਧਰ ਦੇ ਜਿਹੜੇ ਕਿਸਾਨ ਭਰਾ ਬੈਠੇ ਆ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਕਿ ਇਸ ਟਾਈਮ ਚੀਕੇ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ। ਤੇ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਭਾਜੀ ਉਹਨਾਂ ਦੇ ਕਹਿਣ ਦੇ ਅਕੋਰਡਿੰਗ, ਮੈਂ ਤੁਹਾਨੂੰ ਪੰਸਾਲ ਤੇ ਵੀ ਲੈ ਕੇ ਚੱਲਾਂਗਾ ਤੇ ਇੱਥੇ ਜਿਹੜਾ ਪਾਣੀ ਦਾ ਪੱਧਰ ਹੈ ਲਗਾਤਾਰ ਇੱਕ ਦੋ ਇੰਚ ਇੱਕ ਦੋ ਇੰਚ ਵੱਧ ਹੀ ਰਿਹਾ। ਤੇ ਭਾਜੀ ਜੇਕਰ ਪਿੱਛੇ ਦੀ ਗੱਲ ਕਰੀਏ, ਪਿੱਛੋਂ ਦੇ ਕਿਹੋ ਜਿਹੇ ਹਾਲਾਤ ਨੇ, ਕੋਈ ਅਸਾਰ ਹੈਗੇ ਪਾਣੀ ਘਟਣ ਦੇ ਜਾਂ ਨਹੀਂ?
ਪਿੱਛੇ ਬਈ ਦੇਵੀਗੜ੍ਹ ਸਾਈਡ ਏਰੀਏ 'ਚ ਕਈ ਜਗ੍ਹਾ ਮੇਰੀ ਬੂਆ ਜੀ ਆ, ਮਤਲਬ ਹਸਨਪੁਰ ਸਾਈਡ, ਉਧਰ ਕਰਿਆ ਫੁੱਟ ਦੋ ਫੁੱਟ ਘਟ ਗਿਆ।
ਹਾਂਜੀ ਹਾਂਜੀ, ਅੱਛਾ ਜੀ,
ਪਰ ਜੇ ਆਪਾਂ ਇੱਥੇ ਦੀ ਗੱਲ ਕਰੀਏ, ਇੱਥੇ ਤਾਂ ਡੇਲੀ ਵਧ ਹੀ ਰਿਹਾ, ਡੇਲੀ ਵਧ ਰਿਹਾ ਪਾਣੀ, ਪਤਾ ਨਹੀਂ ਕਿੱਥੋਂ ਆ ਰਿਹਾ, ਇਹ ਸਮਝ ਤੋਂ ਪਰੇ ਹੋ ਰਿਹਾ ਕੰਮ।
ਡੇਲੀ ਵੱਧ ਰਿਹਾ ਹੈ। ਹਾਂਜੀ ਹਾਂਜੀ
ਫਸਲਾਂ ਕੱਲ ਦੇਖਦੇ ਅੱਜ।
ਆਹ ਤਕਰੀਬਨ ਫਸਲਾਂ ਇੱਧਰ ਦੇਖੋ, ਕਈ ਪਿੰਡਾਂ ਦੀਆਂ ਸਾਰੀਆਂ ਫਸਲਾਂ ਤਕਰੀਬਨ ਖਰਾਬ ਹੋ ਗਈਆਂ।
ਹਾਂਜੀ। ਤੇ ਬਿਲਕੁਲ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਇਸ ਸਾਈਡ ਜਿਹੜੇ ਨੀਵੇਂ ਇਲਾਕੇ ਨੇ, ਇਹ ਸਾਰੀਆਂ ਫਸਲਾਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਉਹ ਸ਼ਾਇਦ ਨਹਿਰ ਦੇ ਨਾਲ ਡਾਫ ਲੱਗਣ ਕਰਕੇ ਹੈ, ਹਨਾ?
ਸਫਨ ਡਬਲ ਲੱਗੀ।
ਹਾਂਜੀ, ਠੀਕ ਹੈ। ਤੇ ਜਿਵੇਂ ਕਿ ਭਾਜੀ ਹੁਣਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਕਿ ਇਸ ਸਮੇਂ ਚੀਕੇ ਦੇ ਵਿੱਚ ਵੀ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਹੈ ਇੱਕ ਦੋ ਇੰਚ ਇੱਕ ਦੋ ਇੰਚ ਵੱਧ ਰਿਹਾ ਹੈ। ਤੇ ਅੱਜ ਅੱਠ ਤਰੀਕ ਸ਼ਾਮ ਦੇ ਸਾਢੇ ਚਾਰ ਵਜੇ ਦੀ ਜਿਹੜੀ ਜਾਣਕਾਰੀ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਵਾਰ ਆਪਾਂ ਉੱਥੇ ਪੰਸਾਲ ਤੇ ਵੀ ਚੱਲਦੇ ਹਾਂ, ਉੱਥੇ ਜਾ ਕੇ ਵੀ ਕਿੰਨਾ ਕੁ ਲੈਵਲ ਪਾਣੀ ਦਾ ਚੱਲ ਰਿਹਾ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਤੇ ਜਿਵੇਂ ਕਿ ਮੈਂ ਇੱਥੋਂ ਦੇ ਸਥਾਨਕ ਲੋਕਾਂ ਨਾਲ ਵੀ ਗੱਲ ਕੀਤੀ, ਵੀਰਾਂ ਨਾਲ ਵੀ ਗੱਲਬਾਤ ਕੀਤੀ, ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਚੀਕੇ ਦੇ ਵਿੱਚ ਇਸ ਟਾਈਮ ਦੇ ਹਾਲਾਤ ਇਦਾਂ ਦੇ ਨੇ ਕਿ ਪਾਣੀ ਲਗਾਤਾਰ ਇੱਕ ਦੋ ਇੰਚ ਇੱਕ ਦੋ ਇੰਚ ਵੱਧ ਹੀ ਰਿਹਾ ਹੈ। ਜਿਵੇਂ ਕਿ ਖਬਰਾਂ ਆ ਰਹੀਆਂ ਸੀ ਕਿ ਪਿੱਛੋਂ ਪਾਣੀ ਘਟਣਾ ਸ਼ੁਰੂ ਹੋ ਗਿਆ, ਤਾਂ ਫਿਲਹਾਲ ਜਿਹੜੀ ਅੱਜ ਦੀ ਕੰਡੀਸ਼ਨ ਦੇ ਅਕੋਰਡਿੰਗ ਗੱਲ ਕਰਾਂ, ਅੱਠ ਤਰੀਕ ਸ਼ਾਮ ਦੇ ਸਾਢੇ ਚਾਰ ਵਜੇ ਦੇ ਅਕੋਰਡਿੰਗ ਗੱਲ ਕਰਾਂ, ਤਾਂ ਅੱਜ ਵੀ ਇੱਥੇ ਪਾਣੀ ਦਾ ਪੱਧਰ ਇੱਕ ਦੋ ਇੰਚ ਇੱਕ ਦੋ ਇੰਚ ਵਧਿਆ ਹੀ ਹੈ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਪਾਣੀ ਪਿੱਛੋਂ ਕਾਫੀ ਮਾਤਰਾ ਦੇ ਵਿੱਚ ਆ ਵੀ ਰਿਹਾ। ਤੇ ਜਿਵੇਂ ਕਿ ਭਾਜੀ ਹੁਣਾਂ ਨੇ ਦੱਸਿਆ ਕਿ ਇੱਥੇ ਕਾਫੀ ਸਾਰੇ ਜਿਹੜੇ ਨੀਵੇਂ ਏਰੀਏ ਨੇ, ਸ਼ਾਇਦ ਮੈਨੂੰ ਤਾਂ ਇੱਥੋਂ ਦੇਖ ਹੀ ਰਹੇ ਨੇ, ਕੈਮਰੇ ਦੇ ਵਿੱਚ ਪਤਾ ਨਹੀਂ ਦਿਖ ਰਹੇ ਨਹੀਂ ਦਿਖ ਰਹੇ, ਬਟ ਕਾਫੀ ਸਾਰੇ ਨੀਵੇਂ ਏਰੀਏ ਨੇ ਜਿਨ੍ਹਾਂ ਦੇ ਵਿੱਚ ਫਸਲਾਂ ਦੇ ਵਿੱਚ ਪਾਣੀ ਫਿਰ ਚੁੱਕਿਆ ਹੈ। ਕਿਤੇ ਨਾ ਕਿਤੇ ਉਹ ਫਸਲਾਂ ਕਿਸਾਨ ਭਰਾਵਾਂ ਦੀਆਂ ਖਰਾਬ ਵੀ ਹੋ ਚੁੱਕੀਆਂ ਨੇ ਤੇ ਕੋਸ਼ਿਸ਼ ਕਰਾਂਗਾ ਕਿ ਉਹਨਾਂ ਉਸ ਜਗ੍ਹਾ ਤੇ ਵੀ ਜਾਇਆ ਜਾਵੇ। ਮੈਂ ਤੁਹਾਨੂੰ ਉਹ ਚੀਜ਼ਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ।
ਹੁਣ ਮੈਂ ਉਸ ਪੰਸਾਲ ਤੇ ਖੜਾ ਜੀ ਚੀਕੇ, ਤੇ ਸਾਹਮਣੇ ਤੁਸੀਂ ਪੰਸਾਲ ਦੇ ਉੱਪਰ ਦੇਖ ਵੀ ਸਕਦੇ ਹੋ ਇਸ ਟਾਈਮ ਜਿਹੜਾ ਚੀਕੇ ਘੱਗਰ ਦਾ ਲੈਵਲ ਪਹੁੰਚ ਚੁੱਕਿਆ ਜੀ ਚੌਵੀ ਪੁਆਇੰਟ ਅੱਠ ਦੇ ਕਰੀਬ, ਲਗਭਗ ਚੌਵੀ ਪੁਆਇੰਟ ਅੱਠ ਫੁੱਟ ਦੇ ਕਰੀਬ ਜਿਹੜਾ ਘੱਗਰ ਦਾ ਲੈਵਲ ਇਸ ਪੰਸਾਲ ਉੱਪਰ ਚੱਲ ਰਿਹਾ।
ਪਰ ਫਿਲਹਾਲ ਹੁਣ ਆਪਾਂ ਇੱਕ ਵਾਰ ਪੰਸਾਲ ਤੇ ਚੱਲਦੇ ਹਾਂ ਤੇ ਪੰਸਾਲ ਤੇ ਜਾ ਕੇ ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਦਿਖਾਇਆ ਜਾਵੇ ਇਸ ਟਾਈਮ ਚੀਕੇ ਦੇ ਵਿੱਚ ਪਾਣੀ ਦਾ ਪੱਧਰ ਕਿਸ ਲੈਵਲ ਤੇ ਚੱਲ ਰਿਹਾ। ਤੇ ਫਿਲਹਾਲ ਮੈਂ ਸਪੈਸ਼ਲੀ ਇਸੇ ਜਗ੍ਹਾ ਤੇ ਆਇਆ ਸੀ ਤਾਂ ਕਿ ਇਸ ਜਗ੍ਹਾ ਤੇ ਪਹੁੰਚ ਕੇ ਇੱਕ ਸਹੀ ਤੇ ਪੁਖਤਾ ਇਨਫੋਰਮੇਸ਼ਨ ਮੇਰੇ ਕਿਸਾਨ ਭਰਾਵਾਂ ਨੂੰ ਦੇ ਸਕਾਂ। ਤੇ ਇੱਕ ਵਾਰ ਮੈਂ ਫੇਰ ਤੋਂ ਤੁਹਾਡੇ ਸਾਹਮਣੇ ਜਿਹੜੀ ਪੰਸਾਲ ਸ਼ੋਅ ਕਰ ਦਿੰਦਾ ਕਿ ਪੰਸਾਲ ਦੇ ਉੱਪਰ ਲਗਭਗ ਪੱਚੀ ਦੇ ਲਾਗੇ ਬੰਨੇ ਚੱਲ ਰਿਹਾ ਤੇ ਚੌਵੀ ਪੁਆਇੰਟ ਅੱਠ ਔਰ ਨੌ ਇਹਦੇ ਕਰੀਬ ਜਿਹੜਾ ਲੈਵਲ ਹੈ। ਵੈਸੇ ਤਾਂ ਇੱਥੇ ਨੰਬਰ ਮਿਟੇ ਹੋਏ ਨੇ ਤੇ ਮੈਂ ਇੱਥੇ ਵੀ ਜਿਹੜੇ ਸਥਾਨਕ ਵੀਰ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਪਹਿਲਾਂ ਨਾਲੋਂ ਜਿਹੜਾ ਲੈਵਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਦੋ ਤਿੰਨ ਇੰਚ ਕਰਕੇ, ਇੱਕ ਦੋ ਇੰਚ ਕਰਕੇ ਜਿਹੜਾ ਹੁਣ ਜਿਹੜਾ ਲੈਵਲ ਹੈ ਚੌਵੀ ਪੁਆਇੰਟ ਅੱਠ ਨੌ ਇਹਦੇ ਕਰੀਬ ਜਿਹੜਾ ਚੀਕੇ ਪਹੁੰਚ ਚੁੱਕਿਆ ਹੈ। ਤੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਵੀਡੀਓ ਨੂੰ ਆਪਣੇ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਇਹ ਅੱਜ ਸ਼ਾਮ ਦੀ ਸਾਢੇ ਚਾਰ ਵਜੇ ਦੀ ਅੱਠ ਤਰੀਕ ਦੀ ਜਿਹੜੀ ਇਨਫੋਰਮੇਸ਼ਨ ਹੈ, ਮੈਂ ਖੁਦ ਉੱਥੇ ਫਿਜ਼ੀਕਲੀ ਜਾ ਕੇ ਇਹ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਵੇਂ ਕਿ ਆਪਾਂ ਚੀਕੇ ਦੇ ਇਲਾਕੇ ਦੇ ਵਿੱਚੋਂ ਜਿਹੜੀ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹ ਜਾਣਕਾਰੀ ਜਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਚੀਕੇ ਦੇ ਵਿੱਚ ਘੱਗਰ ਦਾ ਕੀ ਲੈਵਲ ਚੱਲ ਰਿਹਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਚੀਕੇ ਦੇ ਵਿੱਚ ਘੱਗਰ ਦੇ ਨਾਲ ਲੱਗਦੀਆਂ ਕੁਝ ਕਿਸਾਨਾਂ ਦੀਆਂ ਫਸਲਾਂ ਨੇ ਜੋ ਕਿ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਕਿਉਂਕਿ ਇਧਰ ਸਾਹਮਣੇ ਰਹਿ ਗਈ ਜੀ ਹਾਂਸੀ ਬੁਟਾਣਾ ਨਹਿਰ। ਹਾਂਸੀ ਬੁਟਾਣਾ ਦੇ ਨਾਲ ਨਹਿਰ ਦੇ ਨਾਲ ਡਾਫ ਲੱਗਣ ਕਰਕੇ ਜਿਹੜੇ ਇਸ ਤੋਂ ਪਿਛਲੇ ਇਲਾਕੇ ਨੇ, ਪਿਛਲੀਆਂ ਕਿਸਾਨ ਭਰਾਵਾਂ ਦੀਆਂ ਕੁਝ ਫਸਲਾਂ ਨੇ ਉਹ ਲਾਗੇ ਬੰਨੇ ਦੀਆਂ ਜਿਹੜੀਆਂ ਨੇ ਉਹ ਵੀ ਡੁੱਬ ਚੁੱਕੀਆਂ ਨੇ। ਤੇ ਫਿਲਹਾਲ ਇਹ ਸਾਹਮਣੇ ਇੱਕ ਪਿੰਡ ਹੈ, ਇਹਦੇ ਨਾਲ ਦੀ ਘੱਗਰ ਲੰਘਦੀ ਹੈ ਤੇ ਇਸ ਪਿੰਡ ਦੇ ਲਾਗੇ ਬੰਨੇ ਦੀਆਂ ਵੀ ਕੁਝ ਫਸਲਾਂ ਨੇ ਇਸ ਟਾਈਮ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਤੇ ਕੁੱਲ ਮਿਲਾ ਕੇ ਗੱਲ ਕਰੀਏ ਤੇ ਖਤਰਾ ਫਿਲਹਾਲ ਬਰਕਰਾਰ ਹੈ। ਸ਼ਾਇਦ ਇਹੋ ਜਿਹੀਆਂ ਸਥਿਤੀਆਂ ਜਾਂ ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਇੱਥੋਂ ਤੱਕ ਕੋਈ ਵੀ ਨੈਸ਼ਨਲ ਮੀਡੀਆ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਬਟ ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਆਪਣੇ ਕਿਸਾਨ ਭਰਾਵਾਂ ਦੇ ਜੋ ਹਾਲਾਤ ਨੇ ਜਾਂ ਜੋ ਸਿਚੁਏਸ਼ਨਾਂ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਮਤਲਬ ਕਿ ਜਿਹੜੇ ਘੱਗਰ ਦੇ ਨਾਲ ਲੱਗਦੇ ਕੁਝ ਜ਼ਮੀਨਾਂ ਨੇ, ਨਾਲ ਲੱਗਦੇ ਕੁਝ ਪਿੰਡ ਨੇ, ਬੈਕ ਸਾਈਡ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਹਾਸੀ ਬੁਟਾਣਾ ਨਹਿਰ ਹੈ, ਉਹਦੇ ਨਾਲ ਡਾਫ ਲੱਗਣ ਕਰਕੇ ਪਿਛਲੇ ਕੁਝ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਪਾਣੀ ਚੜਿਆ ਹੋਇਆ, ਮਤਲਬ ਲਾਗੇ ਬੰਨੇ ਜਿਹੜੀਆਂ ਫਸਲਾਂ ਉਹ ਡੁੱਬੀਆਂ ਹੋਈਆਂ ਨੇ ਤੇ ਇਹ ਇਸ ਤੋਂ ਅੱਗੇ ਵੀ ਘੱਗਰ ਦੇ ਨਾਲ ਲੱਗਦੀਆਂ ਕੁਝ ਫਸਲਾਂ ਨੇ ਉਹ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਤੇ ਜਿਵੇਂ ਕਿ ਰਾਈਟ ਹੁਣੇ ਹੁਣੇ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਘੱਗਰ ਦਾ ਜਿਹੜਾ ਲੈਵਲ ਹੈ ਇਸ ਟਾਈਮ ਚੀਕੇ ਦੇ ਵਿੱਚ ਲਗਾਤਾਰ ਇੱਕ ਦੋ ਇੰਚ ਇੱਕ ਵੱਧ ਹੀ ਰਿਹਾ ਹੈ। ਤੇ ਵੀਰਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਆਪਣੇ ਨਾਲ ਜਾਣਕਾਰੀ ਸਾਂਝੀ ਕੀਤੀ, ਮੈਂ ਤੁਹਾਨੂੰ ਪੰਸਾਲ ਤੇ ਵੀ ਲੈ ਕੇ ਗਿਆ, ਉੱਥੇ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਤੇ ਇਸ ਟਾਈਮ ਜਿਹੜਾ ਘੱਗਰ ਦਾ ਲੈਵਲ ਹੈ ਚੌਵੀ ਪੁਆਇੰਟ ਸਮਥਿੰਗ ਕੁਛ ਲਾ ਲਓ ਕਿ ਅੱਠ ਔਰ ਨੌ, ਮਤਲਬ ਇਹਦੇ ਕਰੀਬ ਚੱਲ ਰਿਹਾ, ਕਿਉਂਕਿ ਉੱਥੇ ਪ੍ਰੋਪਰ ਨੰਬਰ ਮੈਂਸ਼ਨ ਨਹੀਂ ਹੈਗੇ, ਬਟ ਇੱਕ ਆਈਡੀਆ ਦੇ ਅਕੋਰਡਿੰਗ ਆਪਾਂ ਇਹ ਕਹਿ ਸਕਦੇ ਕਿ ਕਿੱਥੇ ਕੁ ਚੱਲ ਰਿਹਾ। ਬਟ ਲੈਵਲ ਜਿਹੜਾ ਪਾਣੀ ਦਾ ਇੱਕ ਦੋ ਇੰਚ ਇੱਕ ਦੋ ਇੰਚ ਲਗਾਤਾਰ ਵੱਧ ਰਿਹਾ। ਤੇ ਕੁਛ ਇਹੋ ਜਿਹੇ ਹੋਰ ਵੀ ਏਰੀਆ ਨੇ, ਮੈਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦਾ ਜਿੱਥੇ ਕਿਸਾਨ ਭਰਾਵਾਂ ਦੀਆਂ ਫਸਲਾਂ ਜਿਹੜੀਆਂ ਡੁੱਬੀਆਂ ਹੋਈਆਂ ਨੇ ਨੀਵੇਂ ਇਲਾਕਿਆਂ ਦੇ ਵਿੱਚ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਸੀਗਾ ਤੇ ਇਹ ਹੈਗੇ ਜੀ ਹਾਸੀ ਬੁਟਾਣਾ ਨਹਿਰ, ਤੇ ਹਾਸੀ ਬੁਟਾਣਾ ਨਹਿਰ ਦੇ ਵਿੱਚ ਡਾਫ ਲੱਗਣ ਕਰਕੇ ਜਿਹੜੇ ਕੁਛ ਪਿੱਛੇ ਨਿਚਲੇ ਇਲਾਕੇ ਨੇ ਜਾਂ ਕੁਛ ਪਿੱਛੇ ਨਿਚਲੀਆਂ ਜ਼ਮੀਨਾਂ ਨੇ, ਤੇ ਉਹਨਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਚੜ੍ਹਨਾ ਸ਼ੁਰੂ ਹੋ ਗਿਆ ਹੈ। ਉਸ ਸਾਈਡ ਮੈਂ ਤੁਹਾਨੂੰ ਇੱਕ ਪਿੰਡ ਵੀ ਦਿਖਾ ਕੇ ਆਇਆ, ਉੱਥੇ ਵੀ ਜਿਹੜਾ ਕੁਛ ਕਿਸਾਨ ਭਰਾਵਾਂ ਦੀਆਂ ਫਸਲਾਂ, ਮਤਲਬ ਇਹ ਜਿਹੜੀਆਂ ਫਸਲਾਂ ਨੇ ਘੱਗਰ ਦੇ ਲਾਗੇ ਲਾਗੇ ਨੇ ਤੇ ਜ਼ਿਆਦਾ ਦੂਰ ਨਹੀਂ, ਤੇ ਉਹਨਾਂ ਦੇ ਵਿੱਚ ਇਹ ਨਹਿਰ ਦੇ ਡਾਫ ਲੱਗਣ ਕਰਕੇ ਕੀ ਸੀਗਾ, ਪਾਣੀ ਦਾ ਪੱਧਰ ਚੜ੍ਹਨਾ ਸ਼ੁਰੂ ਹੋ ਚੁੱਕਿਆ ਸੀ। ਮੈਂ ਇੱਥੇ ਕੁਛ ਵੀਰਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦੇ ਕਹਿਣ ਦੇ ਅਨੁਸਾਰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਪੱਧਰ ਡਾਊਨ ਹੋਣਾ ਸ਼ੁਰੂ ਹੋ ਜਾਏਗਾ। ਪਰ ਫਿਲਹਾਲ ਦੀ ਜੋ ਅੱਜ ਦੀ ਰਿਪੋਰਟ ਹੈ, ਇਹਦੇ ਅਕੋਰਡਿੰਗ ਜੇਕਰ ਗੱਲ ਕਰਾਂ ਤਾਂ ਚੀਕੇ ਦੇ ਵਿੱਚ ਇੱਕ ਦੋ ਇੰਚ ਜਿਹੜਾ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵਧਿਆ ਹੈ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਇਹ ਹਾਸੀ ਬੁਟਾਣਾ ਨਹਿਰ ਜਿਹਦੇ ਨਾਲ ਡਾਫ ਲੱਗਣ ਕਰਕੇ ਪਿੱਛੇ ਵੀ ਕੁਛ ਇਲਾਕੇ ਨੇ, ਉਹ ਵੀ ਦੀਆਂ ਵੀ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ ਕਿ ਉੱਥੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਤੇ ਇਹ ਇਨਫੋਰਮੇਸ਼ਨ ਹੈ ਜੀ ਅਗਲੇ ਇਲਾਕਿਆਂ ਵਾਸਤੇ, ਜਿਵੇਂ ਕਿ ਮਕੋਰੜ ਸਾਹਿਬ ਹੋ ਗਿਆ, ਖਨੌਰੀ ਹੋ ਗਿਆ, ਜਾਂ ਫਿਰ ਆਪਣੇ ਹਾਂਡੇ ਵਗੈਰਾ ਦੇ ਇਲਾਕੇ ਹੋ ਗਏ, ਉਹਨਾਂ ਕਿਸਾਨ ਭਰਾਵਾਂ ਲਈ ਇਹ ਵਾਲੀ ਜੋ ਇਨਫੋਰਮੇਸ਼ਨ ਹੈ ਮੈਂ ਚੀਕੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੇ ਇਸ ਟਾਈਮ ਮੈਂ ਨਹਿਰ ਦੇ ਦੂਸਰੀ ਸਾਈਡ ਖੜਾ ਸੀਗਾ, ਤੇ ਇਸ ਟਾਈਮ ਵੀ ਇੱਥੋਂ ਵੀ ਤੁਹਾਨੂੰ ਮੈਂ ਜਿਹੜੇ ਚੀਕੇ ਤੋਂ ਹਾਸੀ ਬੁਟਾਣਾ ਨਹਿਰ ਦੇ ਜਿੱਥੇ ਡਾਫ ਲੱਗਦੀ ਆ ਮੇਨ ਕਰਕੇ ਉੱਥੋਂ ਦੇ ਜਿਹੜੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਸਾਹਮਣੇ ਦੇਖ ਸਕਦੇ ਡਾਫ ਲੱਗਣ ਕਰਕੇ ਪਾਣੀ ਥੋੜ੍ਹਾ ਪਿੱਛੇ ਮੁੜਨਾ ਸ਼ੁਰੂ ਸ਼ੁਰੂ ਹੋ ਚੁੱਕਿਆ। ਤੇ ਗੱਲ ਆਪਾਂ ਕਰ ਰਹੇ ਸੀਗੇ ਕਿ ਦੂਰ ਦੂਰ ਤੱਕ ਠੀਕ ਹੈ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਵੀ ਘੱਗਰ ਦੇ ਲਾਗੇ ਬੰਨੇ ਦੇ ਨੀਵੇਂ ਇਲਾਕੇ ਨੇ, ਨੀਵੀਆਂ ਫਸਲਾਂ ਨੇ, ਉਹਨਾਂ ਦੇ ਵਿੱਚ ਜਿਹੜਾ ਪਾਣੀ ਇੱਕ ਵਾਰ ਤਾਂ ਫਿਰ ਚੁੱਕਿਆ ਤੇ ਕਿਤੇ ਨਾ ਕਿਤੇ ਅਗਲੇ ਇਲਾਕਿਆਂ ਵਾਸਤੇ ਵੀ ਫਿਲਹਾਲ ਖਤਰਾ ਬਰਕਰਾਰ ਹੈ। ਬਾਕੀ ਵਾਹਿਗੁਰੂ ਮਿਹਰ ਕਰਨ, ਸਾਰਿਆਂ ਕਿਸਾਨ ਭਰਾਵਾਂ ਦੀਆਂ ਫਸਲਾਂ ਸਹੀ ਸਲਾਮਤ ਰਹਿਣ। ਤੇ ਫਿਲਹਾਲ ਜੋ ਤਸਵੀਰਾਂ ਸੀਗੀਆਂ ਇਹ ਸਾਰੀਆਂ ਮੈਂ ਤੁਹਾਡੇ ਨਾਲ ਚੀਕੇ ਦੇ ਇਲਾਕੇ ਤੋਂ ਸਾਂਝੀਆਂ ਕਰ ਰਿਹਾ ਸੀ। ਤਾਂ ਚੀਕੇ ਦੇ ਇਲਾਕੇ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਅੱਜ ਦੀ ਅਪਡੇਟ ਜੇ ਦੇ ਅਕੋਰਡਿੰਗ ਜੇ ਗੱਲ ਕਰੀਏ ਤਾਂ ਇੱਕ ਦੋ ਇੰਚ ਇੱਕ ਦੋ ਇੰਚ ਵੱਧ ਹੀ ਰਿਹਾ। ਕੁਛ ਇੱਦਾਂ ਦੇ ਹੋਰ ਵੀ ਇਲਾਕੇ ਨੇ ਜਿੱਥੇ ਕਿਸਾਨ ਭਰਾਵਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਫਿਰਿਆ ਹੋਇਆ, ਮੈਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦਾ ਤੇ ਉੱਥੋਂ ਵੀ ਕੁਛ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ। ਇਹ ਸਾਹਮਣੇ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਨਾ ਇੱਥੇ ਸਾਰੀਆਂ ਕਿਸਾਨ ਵੀਰਾਂ ਦੀਆਂ ਫਸਲਾਂ ਸੀਗੀਆਂ, ਝੋਨਾ ਸੀਗਾ, ਇਹ ਸਾਰਾ ਸਾਰਾ ਡੁੱਬ ਚੁੱਕਿਆ ਹੈ। ਜਿਹੜੀ ਮੈਂ ਪਹਿਲਾਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀਗੀ ਉਹ ਤਾਂ ਸੀਗੇ ਘੱਗਰ ਦੇ ਨਾਲ ਲੱਗਦੇ ਇਲਾਕੇ ਜਿੱਥੇ ਕਿ ਘੱਗਰ ਦਾ ਪਾਣੀ ਓਵਰਫਲੋ ਹੋਇਆ ਸੀ ਡਾਫ ਕਰਕੇ। ਬਟ ਇਹ ਜਿਹੜਾ ਪਾਣੀ ਹੈਗਾ ਜੀ ਇਹ ਹੈਗਾ ਮੀਂਹ ਦਾ, ਤੇ ਘੱਗਰ ਦਾ ਪਾਣੀ ਨਾਲ ਲੱਗਦੇ ਇਲਾਕਿਆਂ 'ਚ ਓਵਰਫਲੋ ਹੋਣ ਕਰਕੇ ਜਿਹੜਾ ਇਸ ਪਾਣੀ ਦੀ ਨਿਕਾਸੀ ਨਹੀਂ ਹੋ ਪਾਈ, ਮਤਲਬ ਕਿ ਇਹ ਪਾਣੀ ਵਾਪਸ ਘੱਗਰ ਦੇ ਵਿੱਚ ਨਹੀਂ ਡਿੱਗ ਸਕਿਆ। ਤੇ ਇਸ ਕਰਕੇ ਜਿਹੜਾ ਮੀਂਹ ਦਾ ਪਾਣੀ ਹੈ ਜਾਂ ਘੱਗਰ ਦਾ ਮਿਕਸ ਹੋ ਕੇ ਪਾਣੀ ਇਸ ਟਾਈਮ ਕਿਸਾਨ ਭਰਾਵਾਂ ਦੀਆਂ ਫਸਲਾਂ ਦੇ ਵਿੱਚ ਖੜ੍ਹਾ ਹੈ। ਤੇ ਉਹ ਜਿਹੜਾ ਸੀਗਾ ਉਹ ਲਗਭਗ ਨਾਲ ਲੱਗਦੇ ਇਲਾਕੇ ਸੀਗੇ, ਨਾਲ ਲੱਗਦੀਆਂ ਪੈਲੀਆਂ ਸੀ, ਤੇ ਇਹ ਘੱਗਰ ਤੋਂ ਲਾ ਲਓ ਕਿ ਤਿੰਨ ਚਾਰ ਕਿਲੋਮੀਟਰ ਦਾ ਇਲਾਕਾ ਜਾਂ ਦੋ ਕਿਲੋ ਦੋ ਤਿੰਨ ਕਿਲੋਮੀਟਰ ਦਾ ਇਲਾਕੇ ਦੇ ਵਿੱਚ ਮਤਲਬ ਦੂਰ ਤੋਂ ਦੂਰ ਦੂਰ ਤੱਕ ਜਿੰਨੀਆਂ ਵੀ ਕਿਸਾਨ ਭਰਾਵਾਂ ਦੀਆਂ ਫਸਲਾਂ ਨੇ, ਇੱਕ ਤਾਂ ਮੀਂਹ ਪੈਣ ਕਰਕੇ ਮੀਂਹ ਦੇ ਪਾਣੀ ਦੀ ਨਿਕਾਸੀ ਨਹੀਂ ਹੋਈ, ਜਿਸ ਕਰਕੇ ਸਾਰੀਆਂ ਫਸਲਾਂ ਡੁੱਬੀਆਂ ਹੋਈਆਂ ਨੇ, ਤੇ ਦੂਜੀ ਬੰਨੇ ਉਹ ਜਿਹੜੀ ਮੈਂ ਤੁਹਾਨੂੰ ਨਹਿਰ ਦਿਖਾਈ ਸੀ, ਹਾਂਸੀ ਬੁਟਾਣਾ ਨਹਿਰ, ਉਹਦੇ ਨਾਲ ਡਾਫ ਲੱਗਣ ਕਰਕੇ ਵੀ ਜਿਹੜਾ ਪਾਣੀ ਅੱਗੇ ਨਹੀਂ ਨਿਕਲ ਰਿਹਾ ਤੇ ਪਾਣੀ ਖੜਾ ਹੋ ਰਿਹਾ। ਤੇ ਮੈਂ ਦੂਸਰੇ ਬੰਨੇ ਵੀ ਤੁਹਾਨੂੰ ਦਿਖਾਉਣਾ, ਸੜਕ ਦੇ ਦੂਜੇ ਬੰਨੇ ਵੀ ਆਪਾਂ ਚੱਲਦੇ ਹਾਂ, ਪਰਲੀ ਸਾਈਡ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਸੜਕ ਦੇ ਪਰਲੀ ਸਾਈਡ ਵੀ ਸੇਮ ਇਹੀ ਸਿਚੁਏਸ਼ਨ ਹੈ, ਸੇਮ ਇਹੋ ਜਿਹੇ ਹਾਲਾਤ ਨੇ। ਦੂਰ ਦੂਰ ਤੱਕ ਜੇਕਰ ਤੁਸੀਂ ਨਿਗਾਹ ਮਾਰੋ ਨਾ, ਤੇ ਦੂਰ ਦੂਰ ਤੱਕ ਜਿਹੜੀਆਂ ਕਿਸਾਨ ਭਰਾਵਾਂ ਦੀਆਂ ਫਸਲਾਂ ਨੇ, ਜਿਹੜੇ ਨੀਵੇਂ ਇਲਾਕੇ ਨੇ, ਇਹ ਸਾਰੇ ਡੁੱਬੇ ਪਏ ਨੇ, ਝੋਨਾ ਸਾਰਾ ਖਰਾਬ ਹੋ ਚੁੱਕਿਆ ਹੈ। ਤੇ ਆਲਰੇਡੀ ਜਿਵੇਂ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਮੀਂਹ ਤੇ ਘੱਗਰ ਦੋਨੋਂ ਦਾ ਪਾਣੀ ਮਿਕਸ ਹੋ ਕੇ, ਘੱਗਰ ਦਾ ਪਾਣੀ ਆਲਰੇਡੀ ਉੱਥੋਂ ਓਵਰਫਲੋ ਹੋ ਹੀ ਰਿਹਾ, ਤੇ ਦੂਜੇ ਬੰਨੇ ਜਿਹੜਾ ਭਾਰੀ ਮੀਂਹ ਪੈ ਰਿਹਾ ਤੇ ਭਾਰੀ ਮੀਂਹ ਦੀ ਭਾਰੀ ਮੀਂਹ ਦੇ ਪਾਣੀ ਦੀ ਨਿਕਾਸੀ ਨਹੀਂ ਹੋਈ ਕਿਸੇ ਵੀ ਪਾਸੇ, ਤੇ ਇਸ ਕਰਕੇ ਇਸ ਤਰੀਕੇ ਨਾਲ ਜਿਹੜੀਆਂ ਕਿਸਾਨ ਭਰਾਵਾਂ ਦੀਆਂ ਫਸਲਾਂ ਜਿਹੜੀਆਂ ਨੇ ਫਿਲਹਾਲ ਚੀਕੇ ਇਲਾਕੇ ਦੇ ਵਿੱਚ, ਨਾਲ ਲੱਗਦੇ ਪਿੰਡਾਂ ਦੇ ਵਿੱਚ ਡੁੱਬ ਚੁੱਕੀਆਂ ਨੇ। ਤੇ ਇੱਕ ਵਾਰ ਮੈਂ ਤੁਹਾਡੇ ਨਾਲ ਫੇਰ ਜਾਣਕਾਰੀ ਜਿਹੜੀ ਸਾਂਝੀ ਕਰਦਾ ਕਿ ਜਿਹੜਾ ਚੀਕੇ ਦੇ ਵਿੱਚ ਘੱਗਰ ਦਾ ਲੈਵਲ ਹੈ ਲਗਾਤਾਰ ਇੱਕ ਦੋ ਇੰਚ ਇੱਕ ਦੋ ਇੰਚ ਵੱਧ ਵੀ ਵੱਧ ਵੀ ਰਿਹਾ। ਇਹ ਮੈਂ ਵਾਰ-ਵਾਰ ਇਸ ਕਰਕੇ ਰਿਪੀਟ ਕਰ ਰਿਹਾ, ਕਈ ਵਾਰ ਬਹੁਤ ਸਾਰੇ ਭਰਾ ਕਹਿੰਦੇ ਕਿ ਜਿਹੜੀ ਸਹੀ ਇਨਫੋਰਮੇਸ਼ਨ ਦੇਣੀ ਸੀ ਉਹ ਤਾਂ ਦੱਸੀ ਨਹੀਂ। ਤੇ ਇੱਕ ਵਾਰ ਫੇਰ ਦੱਸਦਾ ਕਿ ਚੀਕੇ ਦੇ ਵਿੱਚ ਜਿਹੜਾ ਘੱਗਰ ਦਾ ਲੈਵਲ ਹੈ ਇਸ ਟਾਈਮ ਚੌਵੀ ਪੁਆਇੰਟ ਅੱਠ ਜਾਂ ਨੌ, ਮਤਲਬ ਕਿ ਪੱਚੀ ਦੇ ਲਾਗੇ ਬੰਨੇ ਜੇ ਚੱਲ ਰਿਹਾ, ਤੇ ਐਗਜ਼ੈਕਟ ਦੱਸਾਂ ਤਾਂ ਚੌਵੀ ਪੁਆਇੰਟ ਅੱਠ ਔਰ ਨੌ ਇਹਦੇ ਕਰੀਬ ਫੁੱਟ ਦੇ ਕਰੀਬ ਜਿਹੜਾ ਚੱਲ ਰਿਹਾ। ਤੇ ਇੱਕ ਵਾਰ ਫਿਰ ਮੈਂ ਡਿਸਪਲੇ ਤੇ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਤੇ ਇਹੋ ਜਿਹੇ ਹਾਲਾਤ ਜਿਹੜੇ ਇਸ ਟਾਈਮ ਚੀਕੇ ਦੇ ਲਾਗੇ ਬੰਨੇ ਦੇ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਕਿਸਾਨ ਭਰਾਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ। ਤੇ ਦੂਜੇ ਬੰਨੇ ਜਿਹੜੀ ਆਪਾਂ ਨਹਿਰ ਦਿਖਾਈ ਸੀ, ਹਾਂਸੀ ਬਟਾਲਾ ਨਹਿਰ, ਉਹਦੇ ਨਾਲ ਡਾਫ ਲੱਗਣ ਕਰਕੇ ਨਾ ਤੇ ਇਸ ਪਾਣੀ ਦੀ ਨਿਕਾਸੀ ਹੋ ਰਹੀ ਹੈ, ਔਰ ਦੂਜੇ ਬੰਨੇ ਜਿਹੜਾ ਘੱਗਰ ਦਾ ਪਾਣੀ ਹੈ ਲਾਗੇ ਬੰਨੇ ਦੇ ਇਲਾਕਿਆਂ ਦੇ ਵਿੱਚ ਓਵਰਫਲੋ ਹੋ ਰਿਹਾ। ਤੇ ਜਿੰਨੀ ਦੂਰ ਦੂਰ ਤੱਕ ਤੁਹਾਨੂੰ ਸਾਰੀਆਂ ਫਸਲਾਂ ਦਿਖ ਰਹੀਆਂ ਨੇ, ਬਹੁਤ ਸਾਰੇ ਝੋਨੇ ਸ਼ਾਇਦ ਦਿਖ ਵੀ ਰਹੇ ਹੋਣਗੇ, ਬਟ ਉਹਨਾਂ ਦੇ ਥੱਲੇ ਵੀ ਪਾਣੀ ਫਿਰਿਆ ਹੋਇਆ ਹੈ। ਉਹ ਉੱਚੀਆਂ ਜ਼ਮੀਨਾਂ ਹੋਣ ਕਰਕੇ ਉੱਪਰ ਦਿਖ ਨਹੀਂ ਰਿਹਾ, ਪਰ ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਉਹ ਸਾਰੀਆਂ ਇਸ ਟਾਈਮ ਡੁੱਬ ਚੁੱਕੀਆਂ ਨੇ। ਅੱਗੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਰਿਆਂ ਭੈਣ ਭਰਾ ਸਲਾਮਤ ਰਹਿਣ, ਸਾਰੇ ਏਰੀਏ ਸਲਾਮਤ ਰਹਿਣ ਤੇ ਸਾਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਜਿਹੜੀਆਂ ਨੇ ਸਹੀ ਸਲਾਮਤ ਰਹਿਣ। ਅੱਗੇ ਦੀ ਜੋ ਵੀ ਜਾਣਕਾਰੀ ਹੈ, ਅਪਡੇਟ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵੀਡੀਓ ਨਾਲ ਜ਼ਰੂਰ ਬਣੇ ਰਹੋ। ਧੰਨਵਾਦ।